ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਮੈਂ ਪਠਾਨਕੋਟ ਵਿੱਚ ਮੰਡਲ ਭੂਮੀ ਰੱਖਿਆ ਅਫਸਰ ਪਠਾਨਕੋਟ ਲੱਗਾ। ਮੈਨੂੰ ਨਾ ਇੱਕਦਮ ਮੇਰੀ ਦਰਦ ਹੋਈ ਅਹ ਤੇ ਮੈਨੂੰ ਪਤਾ ਲੱਗਾ ਕਿ ਸਕੈਨਿੰਗ ਕਰਵਾਈ ਤੇ ਪਤਾ ਲੱਗਾ ਕਿ ਮੇਰੀ ਰਾਈਟ ਜਿਹੜੀ ਕਿਡਨੀ ਆ, ਉਹਦੇ ਚ ਪੂਰੀ ਦੀ ਪੂਰੀ ਬਹੱਤਰ ਐਮਐਮ, ਮਤਲਬ ਸੱਤ ਸੈਂਟੀਮੀਟਰ ਤੋਂ ਵੀ ਜ਼ਿਆਦਾ ਅਹ, ਵਿੱਚ ਸਟੋਨ ਆ। ਤੇ ਜਿਹਨੂੰ ਵੇਖ ਕੇ ਮੈਂ ਇੱਕਦਮ ਅਹ, ਅਹ, ਬੰਦਾ ਇੱਕਦਮ ਹੋ ਹੀ ਜਾਂਦਾ, ਨਰਵਸ ਜਿਹਾ ਹੋ ਜਾਂਦਾ। ਉਸ ਤੋਂ ਬਾਅਦ ਅਹ, ਮੈਂ ਡਿਸਕਸ ਕੀਤਾ, ਦਸ਼ਮੇਸ਼ ਹਸਪੀਟਲ ਆ, ਧਾਰੀਵਾਲ ਮਲਟੀ ਸਪੈਸ਼ਲਿਟੀ ਹਸਪੀਟਲ ਆ, ਉਹਨਾਂ ਦੇ ਮੈਂ ਜਿਹੜੇ ਉੱਥੇ ਪ੍ਰਬੰਧਕ ਨੇ, ਉੱਥੇ ਜਿਹੜੇ ਇੰਚਾਰਜ ਮੈਡਮ ਨੇ ਡਾਕਟਰ ਅੰਜੂ ਡੱਬ, ਉਹਨਾਂ ਨਾਲ ਮੈਂ ਡਿਸਕਸ ਕੀਤਾ ਡਿਟੇਲ ਵਿੱਚ। ਉਹਨਾਂ ਦੇ ਹਸਪੀਟਲ ਦੇ ਵਿੱਚ ਯੂਰੋਲੋਜਿਸਟ ਬੜੇ ਇੰਪੈਨਲ ਨੇ, ਬੜੇ ਵਧੀਆ ਡਾਕਟਰ ਨਾਲ ਅਟੈਚ ਨੇ ਔਰ ਉਹਨਾਂ ਦਾ ਵੀ ਤਜਰਬਾ ਬਹੁਤ ਜ਼ਿਆਦਾ। ਉਹਨਾਂ ਨੇ ਫਿਰ ਆਪਸ ਵਿੱਚ ਡਾਕਟਰਸ ਨੇ ਸਲਾਹ ਕਰਕੇ ਕਿਹਾ ਕਿ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਘਬਰਾਉਣ ਦੀ ਲੋੜ ਨਹੀਂ ਹੈਗੀ, ਇਹਨੂੰ ਆਪਾਂ ਦੋ ਸਟੇਜ ਵਿੱਚ ਕਲੀਅਰ ਕਰ ਦਾਂਗੇ। ਇੱਕ ਅੱਧੇ ਹੋਰ ਵੀ ਜਗ੍ਹਾ ਤੋਂ ਮੈਂ ਕੀਤਾ, ਕਈ ਕਈਆਂ ਨੇ ਕਿਹਾ ਕਿ ਇਹ ਤਿੰਨ ਵਾਰੀ ਵੀ ਲੱਗ ਸਕਦੇ ਆ, ਚਾਰ ਵਾਰੀ ਵੀ ਆ, ਔਰ ਕਈ ਵਾਰੀ ਉਹਨਾਂ ਨੇ ਕਿਹਾ ਕਿ ਉਹ ਵਿੱਚ ਰਹਿ ਵੀ ਸਕਦਾ। ਬਟ ਇਹਨਾਂ ਨੇ ਨਾ ਮੈਨੂੰ ਬੜਾ ਕੌਨਫੀਡੈਂਟਲੀ ਕਿਹਾ ਕਿ ਇਹ ਦੋ ਸਟੇਜ 'ਚ ਆਪਾਂ ਕੋਸ਼ਿਸ਼ ਕਰਾਂਗੇ ਖਾ- ਖਾ- ਖਾਲੀ ਕਰ ਦਵਾਂਗੇ। ਔਰ ਫਿਰ ਆਪਾਂ ਫਸਟ ਵਿੱਚ ਯੂਰੋਲੋਜਿਸਟ ਨੇ ਮੇਰੀ ਸਰਜਰੀ ਕੀਤੀ ਇੱਥੇ। ਅਹ, ਜ- ਅਹ, ਮਈ ਦੇ ਐਂਡ ਵਿੱਚ ਹੋਈ ਫਸਟ ਸਰਜਰੀ ਮੇਰੀ ਔਰ ਮੈਨੂੰ ਅਹ, ਤੀਸਰੇ ਦਿਨ ਉਹਨਾਂ ਨੇ ਛੁੱਟੀ ਦੇ ਦਿੱਤੀ। ਅੱਵਲ ਤੇ ਦੂਸਰੇ ਦਿਨ ਹੀ ਉਹ ਕਹਿੰਦੇ ਜਾ ਸਕਦੇ, ਪਰ ਮੈਂ ਇੱਕ ਦਿਨ ਕਿਹਾ ਕਿ ਚੱਲ ਮੈਂ ਇੱਕ ਦਿਨ ਹੋਰ ਰਹਿਣਾ, ਔਰ ਤੀਸਰੇ ਦਿਨ ਮੇਰੀ ਛੁੱਟੀ ਹੋਈ ਔਰ ਬਿਲਕੁਲ ਕੋਈ ਮਤਲਬ ਮੈਨੂੰ ਇਸ ਤਰ੍ਹਾਂ ਲੱਗੇ ਜਿਸ ਤਰ੍ਹਾਂ ਮੇਰਾ ਆਪਰੇਟ ਹੀ ਨਹੀਂ ਹੋਇਆ ਹੁੰਦਾ। ਔਰ ਮੇਰੀ ਉਹਨਾਂ ਨੇ ਉਦੋਂ ਪੰਜਾਹ ਤੋਂ ਸੱਠ ਪਰਸੈਂਟ ਜਿਹੜੀ ਹੀ ਜਿਹੜਾ ਸਟੋਨ ਸੀ ਕਿਡਨੀ ਦਾ, ਰਿਮੂਵ ਕਰ ਦਿੱਤਾ। ਔਰ ਸੈਕੰਡ ਵਿੱਚ ਫਿਰ ਦੁਬਾਰਾ ਇੱਕੀ ਦਿਨ ਬਾਅਦ ਉਹਨਾਂ ਨੇ ਕਿਹਾ ਕਿ ਇੱਕੀ ਦਿਨ ਤੋਂ ਤਿੰਨ ਹਫ਼ਤੇ ਤੋਂ ਘੱਟ ਨਹੀਂ, ਘੱਟੋ ਘੱਟ ਤਿੰਨ ਹਫ਼ਤੇ ਚਾਹੀਦੇ ਆ ਸਾਨੂੰ। ਔਰ ਫਿਰ ਤਿੰਨ ਹਫ਼ਤੇ ਬਾਅਦ ਉਹਨਾਂ ਨੇ ਫਿਰ ਅਹ, ਮੇਰਾ ਸਰਜਰੀ ਕੀਤੀ ਦੁਬਾਰਾ ਔਰ ਮੈਂ ਹੁਣ ਬਿਲਕੁਲ ਸੌ ਬਿਲਕੁਲ ਰਿਮੂਵ ਕਰਤਾ। ਐਕਸ-ਰੇ ਵਿੱਚ ਬਿਲਕੁਲ ਕਲੀਅਰ ਹੋ ਗਿਆ ਜਿਹੜਾ ਅਹ, ਬੜਾ ਵਧੀਆ। ਮਤਲਬ ਉਹਨਾਂ ਨੇ ਬੜੇ ਆਰਾਮ ਨਾਲ, ਸ਼ਾਂਤ ਤਰੀਕੇ ਨਾਲ, ਸਾਰੇ ਜਿੰਨੇ ਡਾਕਟਰਸ ਦੀ ਟੀਮ ਹੈ ਇੱਥੇ, ਚਾਰ ਪੰਜ ਡਾਕਟਰਸ ਦੀ ਟੀਮ ਸੀ ਜਿਹੜੀ, ਐਡੇ ਵਧੀਆ ਟਰੀਟ ਕੀਤਾ। ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ ਕਿ ਐਡਾ ਵਧੀਆ ਹਸਪੀਟਲ ਔਰ ਐਡੀ ਵਧੀਆ ਸਾਫ ਸਫਾਈ ਔਰ ਐਡਾ ਵਧੀਆ ਸਪੋਰਟਿੰਗ ਸਟਾਫ ਉਹਨਾਂ ਦਾ, ਨਰਸਿੰਗ ਸਟਾਫ। ਹਾਂ, ਮਤਲਬ ਤੁ- ਤੁਸੀਂ ਇੱਥੇ ਆ- ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਆਪਰੇਸ਼ਨ ਇੱਥੇ ਕਰਾਇਆ ਤੇ ਮੈਨੂੰ ਕੋਈ ਜਿਸ ਤਰ੍ਹਾਂ ਕੋਈ ਓਪਰਾ ਜਿਹਾ ਫੀਲ ਵੀ ਹੋਇਆ। ਘਰ ਵਾਲਾ ਉਹਨਾਂ ਨੇ ਮੈਨੂੰ ਮਾਹੌਲ ਦਿੱਤਾ, ਸਿਸਟਮ ਐਡਾ ਵਧੀਆ ਉਹਨਾਂ ਨੇ ਰੱਖਿਆ ਸਾਰਾ ਕੁਝ। ਔਰ ਹਰ ਇੱਕ ਘੰਟੇ ਦੋ ਘੰਟੇ ਬਾਅਦ ਕੋਈ ਨਾ ਕੋਈ ਪੁੱਛਣ ਆਉਂਦਾ ਡਾਕਟਰ ਵੱਧ ਤੋਂ ਵੱਧ। ਪਤਾ ਨਹੀਂ ਕਈ ਵਾਰੀ ਵੇਖੀਦਾ ਸੀ ਕਿ ਸਵੇਰੇ ਰਾਊਂਡ ਮਾਰਦੇ, ਸ਼ਾਮ ਨੂੰ। ਇੱਥੇ ਤੇ ਪੰਜ ਪੰਜ ਛੇ ਛੇ ਰਾਊਂਡ ਹੀ ਡਾਕਟਰ ਨੇ ਮੈਨੂੰ ਖੁਦ ਅਟੈਂਡ ਕੀਤਾ। ਔਰ ਮੈਂ।
ਅ, ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨਾਲ ਇਹਨਾਂ ਕੋਲ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਡਾਕਟਰਸ ਦੀ ਟੀਮ ਹੈ ਹਰ ਤਰ੍ਹਾਂ ਦੀ। ਔਰ ਜੇ ਇਹੋ ਜਿਹੀ ਕਿਸੇ ਮੇਰੇ ਵਰਗੀ ਕੋਈ ਸਮੱਸਿਆ ਆਉਂਦੀ ਹੈ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰੋ। ਔਰ ਮੈਂ ਅੰਤ ਵਿੱਚ ਡਾਕਟਰ ਸਾਹਿਬ the and ਵਿੱਚ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਸਟਾਫ ਦਾ, ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ, ਕਿਉਂਕਿ ਮੇਰਾ ਸਰਕਲ ਬਹੁਤ ਹੈ, ਇੱਕ ਡਿਸਟ੍ਰਿਕਟ ਦਾ ਆਫੀਸਰ ਹੋਣ ਕਰਕੇ ਮੇਰਾ ਸਰਕਲ ਬਹੁਤ ਹੈ, ਬਾਕੀ ਵੀ ਹਸਪੀਟਲ ਦੇ ਡਾਕਟਰਸ ਬੜੇ ਮੇਰੇ ਮਿੱਤਰ ਨੇ, ਬਟ ਮੈਨੂੰ ਇਹਨਾਂ ਨਾਲ ਰਹਿ ਕੇ ਨਾ ਬਹੁਤ ਵਧੀਆ ਲੱਗਿਆ, ਤਾਂ ਮੈਂ ਅਹ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। Thank you very much ਇੱਕ ਵਾਰੀ ਅਗੇਨ ਇਹਨਾਂ ਸਾਰਿਆਂ ਦਾ।